ਜ਼ਿਆਦਾ ਲੋਕ ਪਰੇਸ਼ਾਨ ਹੁੰਦੇ ਸੀਗੇ, ਖੱਜਲ ਖਵਾਰ ਵੀ ਹੋਣਾ ਪੈਂਦਾ ਸੀਗਾ, ਪਰਿਵਾਰਾਂ ਨਾਲ ਆਉਂਦੇ ਸੀਗੇ ਤੇ ਛੋਟੇ ਛੋਟੇ ਬੱਚੇ ਜਿਹੜੇ ਆ ਕੇ ਮੰਗਦੇ ਸੀਗੇ।
ਉਹ ਤਾਂ ਬਹੁਤ ਗਲਤ ਗੱਲ ਹੈ ਜੀ।
ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਪੜ੍ਹਾਈ ਦਾ ਟਾਈਮ ਉਹਨਾਂ ਦਾ, ਉਹਨਾਂ ਨੂੰ ਪੜ੍ਹਨਾ ਚਾਹੀਦਾ, ਉਹਨਾਂ ਨੂੰ ਮੰਗਣ ਲਾ ਦਿੰਦੇ ਆ।
ਬੱਚਿਆਂ ਨੂੰ ਐਦਾਂ ਦਿਖਾਉਂਦੇ ਨੇ, ਪਰ ਉਹ ਬਾਅਦ 'ਚ ਆਪਣੇ ਬੱਚਿਆਂ ਕੋਲ ਮੰਗਵਾਉਂਦੇ ਨੇ। ਉਹ ਚੀਜ਼ਾਂ ਮਾੜੀਆਂ ਲੱਗਦੀਆਂ ਨੇ ਦੇਖਣ 'ਚ। ਜੇ ਬੱਚੇ ਨੂੰ ਸਟਾਰਟਿੰਗ ਤੋਂ ਹੀ ਪਤਾ ਲੱਗ ਗਿਆ ਹੈ ਕਿ ਇਹ ਚੀਜ਼ ਐਦਾਂ ਹੈ, ਉਹਨੂੰ ਹੋਰ ਕੀ ਬਿਜ਼ਨਸ ਉਹ ਕੁਝ ਕਰੇਗਾ ਨਹੀਂ, ਨਾ ਕੋਈ ਪੜ੍ਹੇਗਾ ਨਾ ਕੋਈ ਲਿਖੇਗਾ। ਉਹਨੂੰ ਪਤਾ ਕਿ ਇਸ ਨਾਲ ਈਜ਼ੀ ਵੇ ਕੋਈ ਹੈ ਹੀ ਨਹੀਂ ਕਮਾਉਣ ਦਾ।
ਇਹ ਬਹੁਤ ਅੱਛਾ ਕਦਮ ਹੈ ਸਰਕਾਰ ਦਾ, ਇਹ ਬਹੁਤ ਜ਼ਰੂਰੀ ਸੀਗਾ ਜੀ। ਇਹ ਚੀਜ਼ 'ਚ ਬਹੁਤ ਵੱਡਾ ਫਰਕ ਪਊਗਾ ਜੀ ਇਹ ਚੀਜ਼ ਦਾ।
ਲੋਕਾਂ ਦੇ ਐਕਸੀਡੈਂਟ ਵਗੈਰਾ ਨੇ, ਉਹਨਾਂ ਨਾਲ ਬੜਾ ਫਾਇਦਾ ਹੋ ਜੂ। ਆਮ ਬੰਦੇ ਨੂੰ ਧਿਆਨ ਨਹੀਂ ਜਾਂਦਾ ਦੂਜੇ ਪਾਸੇ, ਮੰਗਦਾ ਨਾਲ ਖੜ੍ਹ ਜਾਂਦਾ, ਸੀਟ ਕਰਨੀ ਪੈਂਦੀ ਹੈ, ਨਾਲੇ ਚੋਰੀ ਚ ਕਰਨੀ।
ਤਰੀਕੇ ਨਾਲ ਤਾਂ ਅੱਛਾ ਹੀ ਹੈ ਐਕਸੀਡੈਂਟ ਉਹਨਾਂ ਦਾ। ਬੇਸਿਕਲੀ ਜਿਵੇਂ ਰੋਡ ਤੇ ਕੁਝ ਵੀ ਇਨਸੀਡੈਂਟ ਵੀ ਹੋ ਸਕਦਾ ਹੈ, ਬਟ ਟੂ ਬੀ ਓਨੈਸਟ ਜੇ ਦੇਖਿਆ ਜਾਵੇ ਤਾਂ ਸਹੀ ਹੈ ਇੱਕ ਤਰੀਕੇ ਨਾਲ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ ਕਿ ਜੀਵਨ ਜੋਤ ਪ੍ਰੋਜੈਕਟ ਦੇ ਤਹਿਤ ਲਗਾਤਾਰ ਪੰਜਾਬ ਸਰਕਾਰ ਕਾਰਵਾਈ ਕਰ ਰਹੀ ਹੈ ਤੇ ਸੂਬਾ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ ਜਿਹੜੇ ਸੜਕਾਂ ਦੇ ਵਿੱਚ, ਰੋਡਾਂ ਦੇ ਉੱਤੇ ਜਿਹੜੇ ਛੋਟੇ-ਛੋਟੇ ਬੱਚੇ ਹੁੰਦੇ ਸੀਗੇ, ਉਹ ਬੱਚੇ ਜਿਹੜੇ ਹੁਣ ਨਜ਼ਰ ਨਹੀਂ ਆ ਰਹੇ। ਸੋ ਤਸਵੀਰ ਲੁਧਿਆਣਾ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਲੁਧਿਆਣਾ ਦੇ ਬਿਲਕੁਲ ਉਸ ਚੌਕ ਦੇ ਵਿੱਚ ਮੌਜੂਦ ਹਾਂ, ਜਿਸ ਚੌਕ ਦੇ ਵਿੱਚ ਛੋਟੇ-ਛੋਟੇ ਬੱਚੇ ਜਿਹੜੇ ਹੁੰਦੇ ਸੀਗੇ, ਇਸੇ ਫੁੱਟਪਾਥਾਂ ਦੇ ਉੱਤੇ ਬੈਠੇ ਹੁੰਦੇ ਸੀਗੇ। ਫੁੱਟਪਾਥ ਤੁਹਾਨੂੰ ਦਿਖਾ ਦਿੰਦੇ ਆ, ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਜਿਸ ਫੁੱਟਪਾਥ ਦੇ ਵਿੱਚ ਉਹ ਜਿਹੜੇ ਬੱਚੇ ਬੈਠੇ ਹੁੰਦੇ ਸੀਗੇ। ਸੋ ਇਸ ਫੁੱਟਪਾਥ ਦੇ ਵਿੱਚ ਨਾ ਬੱਚੇ ਨਜ਼ਰ ਆ ਰਹੇ ਹੈ ਤੇ ਨਾ ਇਸ ਫੁੱਟਪਾਥ ਦੇ ਉੱਤੇ ਕੋਈ ਪਰਿਵਾਰ ਨਜ਼ਰ ਆ ਰਿਹਾ। ਤਾਂ ਜੀਵਨ ਜੋਤ ਪ੍ਰੋਜੈਕਟ ਦੇ ਤਹਿਤ ਲਗਾਤਾਰ ਪੰਜਾਬ ਸਰਕਾਰ ਤੇ ਲੁਧਿਆਣਾ ਪ੍ਰਸ਼ਾਸਨ ਵੀ ਜਿਹੜਾ ਕਿਤੇ ਨਾ ਕਿਤੇ ਕਾਫੀ ਮੁਸਤੈਦ ਹੈ, ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੇ ਡੀਐਨਏ ਆ ਉਹ ਟੈਸਟ ਕੀਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਵੀ ਪਿਛਲੇ ਕਈ ਦਿਨਾਂ ਤੋਂ ਜਿਹੜੇ ਲੁਧਿਆਣਾ ਸਟੇਸ਼ਨ ਦੀ ਗੱਲ ਕਰੀਏ ਤੇ ਲੁਧਿਆਣਾ ਸਟੇਸ਼ਨ ਦੇ ਵਿੱਚੋਂ ਵੀ ਉਸ ਥਾਂ ਤੋਂ ਵੀ ਕੁਝ ਜਿਹੜੇ ਭਿਖਾਰੀ ਸੀਗੇ, ਜਿਹੜੇ ਭਿਖਾਰੀਆਂ ਦੇ ਨਾਲ ਉਹਨਾਂ ਦੇ ਜਿਹੜੇ ਬੱਚੇ ਸੀਗੇ ਜਾਂ ਜਿਹੜੇ ਹੋਰ ਦੂਜੇ ਬੱਚੇ ਨੇ, ਕਿਉਂਕਿ ਜੇਕਰ ਗੱਲ ਕਰੀਏ ਤੇ ਇਹ ਚੌਕਾਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਹੋਰ ਵੀ ਦੂਜੇ ਬੱਚੇ ਜਿਹੜੇ ਲਿਆ ਕੇ ਇੱਥੇ ਕੰਮਕਾਰ ਕਰਾਉਂਦੇ ਨੇ। ਤੇ ਉਸ ਤੋਂ ਬਾਅਦ ਬੜਾ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਲੋਕ ਵੀ ਇੱਕ ਪਾਸੇ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਜੇਕਰ ਟ੍ਰੈਫਿਕ ਦੀ ਗੱਲ ਕਰੀਏ ਤਾਂ ਟ੍ਰੈਫਿਕ ਉੱਤੇ ਲੋਕ ਕਾਫੀ ਜ਼ਿਆਦਾ ਖੱਜਲ ਖਵਾਰ ਵੀ ਹੁੰਦੇ ਸੀਗੇ। ਤੇ ਗੱਲਬਾਤ ਵੀ ਕਰ ਲੈਂਦੇ ਆ ਕਿ ਆਖਿਰਕਾਰ ਜਿਹੜਾ ਜੀਵਨ ਜੋਤ ਪ੍ਰੋਜੈਕਟ ਦੇ ਤਹਿਤ ਜਿਹੜੀ ਪ੍ਰਸ਼ਾਸਨ ਲਗਾਤਾਰ ਕਾਰਵਾਈ ਕਰ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਨੇ? ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਸਰ, ਇਸ ਰੋਡ ਦੇ ਵਿੱਚ ਲੰਘਦੇ ਸੀਗੇ ਇੱਥੇ ਪਹਿਲਾਂ ਜਿਹੜੇ ਭਿਖਾਰੀ ਹੁੰਦੇ ਸੀਗੇ, ਛੋਟੇ ਬੱਚੇ ਹੁੰਦੇ ਸੀਗੇ, ਹੁਣ ਨਜ਼ਰ ਨਹੀਂ ਆ ਰਹੇ, ਕੀ ਕਹਿਣਾ?
ਅੱਛੀ ਗੱਲ ਹੈ ਜੀ ਕਿ ਨਜ਼ਰ, ਬਿਲਕੁਲ ਜੀ, ਭਿਖਾਰੀ ਨਹੀਂ ਹੈ, ਉਹ 'ਚ ਨਹੀਂ ਹੈਗੇ, ਉਹਨਾਂ ਲੁੱਟ ਖੋਹ ਜਿਹੜੇ ਕੁਝ ਕਰਦੇ ਹੈਗੇ ਨੇ, ਉਹ ਉੱਤੇ ਕੰਟਰੋਲ ਹੈਗਾ ਜੀ ਆ ਕੇ।
ਬਿਲਕੁਲ, ਕਾਫੀ ਜ਼ਿਆਦਾ ਲੋਕ ਪਰੇਸ਼ਾਨ ਹੁੰਦੇ ਸੀਗੇ, ਖੱਜਲ ਖਵਾਰ ਵੀ ਹੋਣਾ ਪੈਂਦਾ ਸੀਗਾ, ਪਰਿਵਾਰਾਂ ਨਾਲ ਆਉਂਦੇ ਸੀਗੇ ਤੇ ਛੋਟੇ ਛੋਟੇ ਬੱਚੇ ਜਿਹੜੇ ਆ ਕੇ ਮੰਗਦੇ ਸੀਗੇ।
ਉਹ ਤਾਂ ਬਹੁਤ ਗਲਤ ਗੱਲ ਹੈ ਜੀ। ਉਹ ਤਾਂ ਮੰਗਣ ਵਾਲਾ ਕੰਮ ਤਾਂ ਜੀ ਹੋਣਾ ਹੀ ਨਹੀਂ ਚਾਹੀਦਾ ਇੱਥੇ।
ਕੋਈ ਵੀ ਅਗਰ ਬੱਚਾ ਮੰਗ ਰਿਹਾ ਵਾ, ਉਹ ਤਾਂ ਗੌਰਮੈਂਟ ਨੂੰ ਚਾਹੀਦਾ ਕਿ ਉੱਥੇ ਹੋਣਾ ਹੀ ਨਹੀਂ ਚਾਹੀਦਾ ਉਹ।
ਬਿਲਕੁਲ, ਹੁਣ ਸਹੀ ਨਜ਼ਰ ਆ ਰਿਹਾ ਵਾ ਇਸ ਚੌਕ?
ਬਿਲਕੁਲ ਜੀ। ਐਕਚੁਅਲੀ ਮੈਂ ਹੁਣ ਕਾਫੀ ਟਾਈਮ ਬਾਅਦ ਇੱਧਰ ਆਇਆ ਹਜੇ, ਅਤੇ ਮੈਂ ਹੁਣ ਤਾਂ ਨਹੀਂ ਦਿਖੇ ਮੈਨੂੰ, ਅਤੇ ਅਜੇ ਇਸ ਬਾਰੇ ਨਹੀਂ ਕਹਿ ਸਕਦੇ ਕੁਛ।
ਜੀ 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 ਬਿਲਕੁਲ, ਜਿਹੜੇ ਹੋਰ ਲੋਕ ਨੇ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ, ਕਿਉਂਕਿ ਇੱਕ ਪਾਸੇ ਜਿਹੜੇ ਲੋਕਾਂ ਦਾ ਕਹਿਣਾ, ਕਿਉਂਕਿ ਜਿਹੜੇ ਲੋਕ ਇਸ ਏਰੀਏ ਤੋਂ ਰੋਜ਼ ਲੰਘਦੇ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਆਖਿਰਕਾਰ ਇਸ ਰੋਡ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਉਹ ਦਿੱਕਤਾਂ ਹੁੰਦੀਆਂ ਸੀਗੀਆਂ। ਗੱਲਬਾਤ ਕਰ ਲੈਂਦੇ ਆ, ਜਾਣਕਾਰੀ ਜਿਹੜੀ ਲੈਣੀ ਹੈ। ਸਰ, ਇਸ ਇਲਾਕੇ ਦੇ ਵਿੱਚ ਛੋਟੇ ਬੱਚੇ ਜਿਹੜੇ ਭੀਖ ਮੰਗਦੇ ਸੀਗੇ, ਹੁਣ ਇਸ ਇਲਾਕੇ ਦੇ ਵਿੱਚ ਨਜ਼ਰ ਨਹੀਂ ਆ ਰਹੇ। ਤੁਸੀਂ ਕਿਵੇਂ ਦੇਖਦੇ ਹੋ ਜੀਵਨ ਜੋਤ ਪ੍ਰੋਜੈਕਟ ਪੰਜਾਬ ਸਰਕਾਰ?
ਬਹੁਤ ਵਧੀਆ ਕਦਮ ਹੈ ਜੀ, ਬਹੁਤ ਵਧੀਆ ਕਦਮ ਹੈ ਸਰਕਾਰ ਦਾ, ਇਹ ਚੀਜ਼ ਹੋਣੀ ਚਾਹੀਦੀ ਸੀ।
ਜੀ ਜੀ, ਕੀ ਲੱਗਦਾ ਕਿ ਹੋਰ ਜਿਹੜੇ ਕਈ ਚੌਕ ਸੀਗੇ ਲੁਧਿਆਣਾ ਦੇ ਵਿੱਚ ਜਿੱਥੇ ਕਾਰਵਾਈ ਵੀ ਹੋ ਰਹੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਇਹ ਬਹੁਤ ਅੱਛਾ ਕਦਮ ਹੈ ਸਰਕਾਰ ਦਾ, ਇਹ ਬਹੁਤ ਜ਼ਰੂਰੀ ਸੀਗਾ ਜੀ। ਇਹ ਚੀਜ਼ 'ਚ ਬਹੁਤ ਵੱਡਾ ਫਰਕ ਪਊਗਾ ਜੀ ਇਹ ਚੀਜ਼ ਦਾ।
ਵਧੀਆ, ਕਾਫੀ ਜਿਹੜਾ ਫਰਕ ਪੈਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜਿਹੜਾ ਪ੍ਰੋਜੈਕਟ ਹੈ ਜੀਵਨ ਜੋਤ ਦੇ ਤਹਿਤ ਜਿਹੜੀ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਹੋਰ ਜਿਹੜੀ ਚੌਕਾਂ ਦੀ ਜੇਕਰ ਗੱਲ ਕਰੀਏ ਤੇ ਲੁਧਿਆਣਾ ਦੇ ਵਿੱਚ ਕਈ ਚੌਕਾਂ ਦੇ ਵਿੱਚ ਜਿਹੜਾ ਡੀਐਨਏ ਟੈਸਟ ਵਾਸਤੇ ਜਿਹੜੇ ਛੋਟੇ ਬੱਚੇ ਸੀਗੇ ਉਹਨਾਂ ਨੂੰ ਪ੍ਰਸ਼ਾਸਨ ਜਿਹੜੀ ਹੈ ਚੱਕ ਰਹੀ ਹੈ ਲਗਾਤਾਰ। ਤਾਂ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਡੀਐਨਏ ਆ ਉਹ ਵੀ ਲਗਾਤਾਰ ਟੈਸਟ ਕਰਵਾਇਆ ਜਾ ਰਿਹਾ। ਲੁਧਿਆਣਾ ਦੇ ਬਿਲਕੁਲ ਦੱਸ ਦਈਏ ਕਿ ਇਸ ਟਾਈਮ ਵਰਧਮਾਨ ਚੌਕ ਦੇ ਵਿੱਚ ਅਸੀਂ ਮੌਜੂਦ ਆ। ਵਰਧਮਾਨ ਚੌਕ ਜਿਹੜਾ ਕਾਫੀ ਮਾਨਿਆ ਜਾਣਿਆ ਚੌਕ ਸੀਗਾ, ਜਿਸ ਚੌਕ ਦੇ ਵਿੱਚ ਭਿਖਾਰੀ ਦੇ ਨਾਲ ਨਾਲ ਉਹਨਾਂ ਦੇ ਬੱਚੇ ਵੀ ਹੁੰਦੇ ਸੀਗੇ। ਸੋ ਕਈ ਬੱਚੇ ਇਦਾਂ ਦੇ ਸੀਗੇ ਜਿਹੜੇ ਇਸ ਰੋਡ ਦੇ ਵਿੱਚ ਉਹਨਾਂ ਦੇ ਨਹੀਂ ਸੀਗੇ, ਉਹ ਪੇਰੈਂਟਸ ਨਹੀਂ ਸੀਗੇ, ਉੱਦਾਂ ਦੇ ਵੀ ਜਿਹੜੇ ਬੱਚੇ ਸੀਗੇ ਉਹ ਇਸ ਰੋਡ ਦੇ ਵਿੱਚ ਥਾਂ ਦੇ ਵਿੱਚ ਜਿਹੜੇ ਉਹ ਭੀਖ ਮੰਗਦੇ ਨਜ਼ਰ ਆਉਂਦੇ ਸੀਗੇ, ਲੋਕ ਖੱਜਲ ਖੁਆਰ ਹੁੰਦੇ ਸੀਗੇ। ਪਰ ਹੁਣ ਦੀ ਜੇਕਰ ਇਸ ਟਾਈਮ ਦੀ ਗੱਲ ਕਰੀਏ ਤੇ ਪੰਜਾਬ ਸਰਕਾਰ ਦੇ ਜਿਹੜਾ ਉਹਨਾਂ ਨੇ ਐਕਸ਼ਨ ਚੱਕਿਆ ਤੇ ਉਸ ਤੋਂ ਬਾਅਦ ਹੁਣ ਇਸ ਚੌਕ ਦੇ ਵਿੱਚ ਕਿਸੇ ਪ੍ਰਕਾਰ ਦੀ ਕਿਸੇ ਨੂੰ ਕੋਈ ਖੱਜਲ ਖੁਆਰੀ ਨਜ਼ਰ ਨਹੀਂ ਆ ਰਹੀ ਤੇ ਲੋਕ ਬਿਲਕੁਲ ਹੀ ਜਿਹੜਾ ਇਸ ਟਾਈਮ ਆਪਣੇ ਆਪ ਨੂੰ ਇੱਕ ਪਾਸੇ ਸੁਰੱਖਿਅਤ ਵੀ ਮਹਿਸੂਸ ਕਰ ਰਹੇ ਨੇ, ਕਿਉਂਕਿ ਦੱਸਦੇ ਕਿ ਕਾਫੀ ਵੱਡੀ ਜੇਕਰ ਕਾਰਵਾਈ ਦੀ ਗੱਲ ਕਰੀਏ ਤੇ ਕਾਫੀ ਵੱਡੀ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ। ਜਿਹੜਾ ਪ੍ਰੋਜੈਕਟ ਚਾਲੂ ਕੀਤਾ ਗਿਆ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਫੀ ਵਧੀਆ ਜਿਹੜਾ ਪ੍ਰੋਜੈਕਟ ਉਹ ਚਾਲੂ ਕੀਤਾ ਗਿਆ। ਗੱਲਬਾਤ ਕਰ ਲੈਣੇ ਹੋਰ ਜਿਹੜੇ ਲੋਕ ਨੇ, ਕਿਉਂਕਿ ਇਸ ਰੋਡ ਦੇ ਵਿੱਚ, ਇਸ ਚੌਕ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਭਿਖਾਰੀ ਖੜਦੇ ਸੀਗੇ ਤੇ ਉਸ ਤੋਂ ਬਾਅਦ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈਂਦਾ ਸੀਗਾ। ਲੁਧਿਆਣਾ ਦੇ ਵੱਖ-ਵੱਖ ਚੌਕਾਂ ਦੇ ਵਿੱਚ ਜਿਹੜੇ ਭਿਖਾਰੀ ਖੜਦੇ ਸੀਗੇ, ਸੋ ਉਹਨਾਂ ਦੇ ਵਿੱਚ ਕਾਫੀ ਡਰ ਵੀ ਜਿਹੜਾ ਨਜ਼ਰ ਆ ਰਿਹਾ। ਤਾਂ ਪੰਜਾਬ ਸਰਕਾਰ ਦਾ ਜਿਹੜਾ ਐਕਸ਼ਨ ਹੈ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਤਹਿਤ ਵੀ ਕਾਰਵਾਈ ਚੱਲ ਰਹੀ ਹੈ ਤਾਂ ਦੂਜੇ ਪਾਸੇ ਜਿਹੜਾ ਜੀਵਨ ਜੋਤ ਪ੍ਰੋਜੈਕਟ ਜਿਹੜਾ ਚਾਲੂ ਕੀਤਾ। ਸਰ, ਕੀ ਲੱਗਦਾ ਹੈ ਕਿ ਇੱਕ ਪਾਸੇ ਜਿਹੜੇ ਬੱਚੇ ਸੀਗੇ ਛੋਟੇ ਛੋਟੇ ਜਿਨ੍ਹਾਂ ਵੱਲੋਂ ਭੀਖ ਮੰਗਿਆ ਜਾਂਦਾ ਸੀਗਾ, ਉਹਨਾਂ ਦੇ ਉੱਤੇ ਐਕਸ਼ਨ ਕੀਤਾ ਸਰਕਾਰ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਕੀਤਾ ਉਹਨਾਂ ਨੇ। ਬੱਚਿਆਂ ਨੂੰ ਆਪਣੇ ਪੜ੍ਹਨ ਦਾ ਚਾਹੀਦਾ, ਨਾ ਕਿ ਇਹ ਭੀਖ ਮੰਗਣੀ ਚਾਹੀਦੀ ਹੈ। ਗਲਤ ਕੰਮ ਸੀਗਾ ਜਿਹੜਾ ਸਰਕਾਰ ਨੇ ਰੋਕਿਆ, ਬਹੁਤ ਵਧੀਆ ਕੀਤਾ।
ਬਿਲਕੁਲ, ਜਿਹੜੀ ਆ ਫੁੱਟਪਾਥ ਹੈ, ਇਸੇ ਫੁੱਟਪਾਥ ਦੇ ਉੱਤੇ ਬੱਚੇ ਛੋਟੇ ਛੋਟੇ ਦੇਖੇ ਹੋਣੇ ਤੁਸੀਂ ਪਹਿਲਾਂ?
ਐਕਸੀਡੈਂਟ ਦੇ ਵੀ ਬਹੁਤ ਖਤਰੇ ਆ ਉਹਦੇ ਵਿੱਚ, ਜੋ ਬੱਚੇ ਭੀਖ ਮੰਗਦੇ ਆ ਤੇ ਕੋਈ ਐਕਸੀਡੈਂਟ ਵੀ ਹੋ ਸਕਦਾ, ਕੋਈ ਦੁਰਘਟਨਾ ਹੋ ਸਕਦੀ ਹੈ।
ਜੀ, ਹੁਣ ਨਜ਼ਰ ਆ ਰਿਹਾ ਕੁਝ ਨਹੀਂ ਏਦਾਂ?
ਹਾਂਜੀ, ਨਹੀਂ, ਬਿਲਕੁਲ ਨਹੀਂ,
ਹੁਣ ਸਾਫ਼ ਨਜ਼ਰ ਆ ਰਿਹਾ।
ਬਿਲਕੁਲ ਸਾਫ਼।
ਇਹ ਚੌਕਾਂ ਦੇ ਵਿੱਚ ਇਹ ਜਿਹੜੇ ਟਰੈਕ ਬਣੇ ਹੋਏ, ਪਾਰਕਾਂ ਬਣੀਆਂ ਛੋਟੀ ਛੋਟੀਆਂ, ਇਹਦੇ ਵਿੱਚ ਪਰਿਵਾਰ ਰਹਿੰਦਾ ਸੀਗਾ, ਉਹ ਵੀ ਹੁਣ ਨਜ਼ਰ ਨਹੀਂ ਆ ਰਹੇ। ਬਿਲਕੁਲ
ਆਹ ਝੌਂਪੜਪੱਟੀ ਵਾਲਾ ਕੰਮ ਵੀ ਬਹੁਤ ਗਲਤ ਆ।
ਵਧੀਆ।
ਵਧੀਆ, ਹੁਣ ਜੋ ਵੀ ਸਰਕਾਰ ਕਰ ਰਹੀ ਹੈ, ਵਧੀਆ ਕਰ ਰਹੀ ਹੈ।
ਜੀ ਬਿਲਕੁਲ, ਹੋਰ ਗੱਲਬਾਤ ਕਰ ਲੈਂਦੇ ਆ, ਕਿਉਂਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ, ਮੈਡਮ ਕੀ ਕਹਿਣਾ ਚਾਹੋਗੇ, ਜਿਹੜੇ ਛੋਟੇ ਛੋਟੇ ਬੱਚੇ ਸੀਗੇ ਸੜਕਾਂ ਦੇ ਵਿੱਚ ਭੀਖ ਮੰਗਦੇ ਸੀਗੇ ਜਾਂ ਉਹਨਾਂ ਦੇ ਜਿਹੜੇ ਪੇਰੈਂਟਸ ਸੀਗੇ, ਕਈ ਪੇਰੈਂਟਸ ਵੀ ਨਹੀਂ ਸੀਗੇ, ਉਹਨਾਂ ਨੂੰ ਇੱਥੇ ਲਿਆ ਕੇ ਭੀਖ ਮੰਗਵਾਉਂਦੇ ਸੀਗੇ, ਹੁਣ ਐਕਸ਼ਨ ਨੂੰ ਕਿਵੇਂ ਦੇਖਦੇ ਹੋ?
ਇੱਕ ਤਰੀਕੇ ਨਾਲ ਤਾਂ ਅੱਛਾ ਹੀ ਹੈ ਐਕਸੈਂਟ ਉਹਨਾਂ ਦਾ। ਬੇਸਿਕਲੀ ਜਿਵੇਂ ਰੋਡ ਤੇ ਕੁਝ ਵੀ ਇੰਸੀਡੈਂਟ ਵੀ ਹੋ ਸਕਦਾ ਹੈ, ਬਟ ਟੂ ਬੀ ਓਨੈਸਟ ਜੇ ਦੇਖਿਆ ਜਾਵੇ ਤਾਂ ਸਹੀ ਹੈ ਇੱਕ ਤਰੀਕੇ ਨਾਲ।
ਹੁਣ ਵਧੀਆ ਲੱਗ ਰਿਹਾ?
ਵਧੀਆ ਲੱਗ ਰਿਹਾ, ਸਹੀ ਹੈ।
ਪਰ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਕਿ ਉਹ ਬੱਚਿਆਂ ਨੂੰ ਪਤਾ ਕੀਤਾ ਜਾਊਗਾ, ਡੀਐਨਏ ਟੈਸਟ ਕਰਨ ਤੋਂ ਬਾਅਦ ਉਹਨਾਂ ਦੇ ਪੇਰੈਂਟਸ ਨੂੰ ਮਿਲਾਇਆ ਜਾਊਗਾ।
ਬਿਲਕੁਲ ਹੋਣਾ ਚਾਹੀਦਾ ਇਹ ਸਭ।
ਵਧੀਆ ਜੀ ਬਿਲਕੁਲ, ਬਹੁਤ ਹੀ ਵਧੀਆ ਪ੍ਰੋਜੈਕਟ ਜਿਹੜਾ ਸਰਕਾਰ ਵੱਲੋਂ ਜਿਹੜਾ ਚਾਲੂ ਕੀਤਾ ਗਿਆ ਤੇ ਜਿਸ ਨੂੰ ਲੋਕ ਵੀ ਸਾਥ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਹਾਂਜੀ।
ਪ੍ਰਸ਼ਾਸਨ ਦਾ ਬਖੂਬੀ ਲੋਕਾਂ ਵੱਲੋਂ ਜਿਹੜਾ ਪੂਰਾ ਸਾਥ ਦਿੱਤਾ ਜਾ ਰਿਹਾ। ਜਿਹੜੇ ਹੋਰ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਸ ਰੋਡ ਤੇ ਖੜੇ ਆ ਜਿਸ ਰੋਡ ਦੇ ਵਿੱਚ ਲੋਕ ਕਾਫੀ ਜ਼ਿਆਦਾ ਖੱਜਲ ਖੁਆਰ ਹੁੰਦੇ ਸੀਗੇ, ਸੋ ਉਹਨਾਂ ਨਾਲ ਜਾਣਕਾਰੀ ਲਵਾਂਗੇ। ਲਗਾਤਾਰ ਜਿਹੜੀ ਹੈ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਵੀ ਜਿਹੜਾ ਸਾਥ ਹੈ ਉਹ ਬਿਲਕੁਲ ਪ੍ਰਸ਼ਾਸਨ ਦੇ ਨਾਲ ਹੈ, ਸਰਕਾਰਾਂ ਦੇ ਨਾਲ ਹੈ, ਕਿਉਂਕਿ ਜੇਕਰ ਲੋਕ ਪ੍ਰਸ਼ਾਸਨ ਤੇ ਸਰਕਾਰ ਨਾਲ ਖੜੇ ਆ, ਨਾਲ ਨਾਲ ਬਰਾਬਰ ਉਹਨਾਂ ਦੇ ਨਾਲ ਜਿਹੜਾ ਦੇਖ ਸਕਦੇ ਹੋ ਕਿ ਬਕਾਇਦਾ ਜ਼ਿੰਮੇਵਾਰੀ ਵੀ ਨਿਭਾ ਰਹੇ ਨੇ। ਗੱਲਬਾਤ ਕਰ ਲੈਣੇ, ਜਿਹੜੇ ਗੱਡੀ ਦੇ ਵਿੱਚ ਲੋਕ ਬੈਠੇ ਨੇ, ਜਾਣਕਾਰੀ ਲਵਾਂਗੇ। ਇੱਕ ਪਾਸੇ ਜਿਹੜੇ ਲੋਕ ਨੇ, ਸਰ ਕੀ ਲੱਗਦਾ ਕਿ ਇਸ ਰੋਡ ਦੇ ਵਿੱਚ ਜਿਹੜੇ ਲੋਕ ਭਿਖਾਰੀ ਸੀਗੇ, ਭੀਖ ਮੰਗਦੇ ਸੀਗੇ, ਉਸ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਪੰਜਾਬ ਸਰਕਾਰ ਦਾ ਜਿਹੜਾ ਐਕਸ਼ਨ ਹੈ?
ਬਿਲਕੁਲ ਠੱਲ ਪਾਈ ਗਈ ਹੈ ਜੀ, ਬਹੁਤ ਵਧੀਆ ਕਰਿਆ, ਕੋਈ ਦਿਖਦਾ ਨਹੀਂ ਜੀ।
ਜੀ ਕੀ ਕਹਿਣਾ?
ਇਹ ਪੰਜਾਬ ਸਰਕਾਰ ਨੇ ਜੋ ਉਪਰਾਲਾ ਕੀਤਾ ਬਹੁਤ ਚੰਗੀ ਗੱਲ ਆ। ਇਹਦੇ ਨਾਲ ਕਰਪਸ਼ਨ ਵੀ ਘੱਟ ਜੂਗੀ, ਨਾਲੇ ਜਿਹੜੇ ਲੋਕਾਂ ਦੇ ਐਕਸੀਡੈਂਟ ਵਗੈਰਾ ਨੇ ਉਹਨਾਂ ਨਾਲ ਬੜਾ ਫਾਇਦਾ ਹੋ ਜੂ। ਆਮ ਬੰਦੇ ਨੂੰ ਧਿਆਨ ਨਹੀਂ ਜਾਂਦਾ ਦੂਜੇ ਪਾਸੇ, ਮੰਗਤਾ ਨਾਲ ਖੜ੍ਹ ਜਾਂਦਾ, ਸੀਟ ਕਰਨੀ ਪੈਂਦੀ ਹੈ, ਨਾਲੇ ਚੋਰੀ ਚ ਕਰ ਲਈ, ਉਹਦੇ ਨਾਲ ਬਹੁਤ ਫਰਕ ਪੈ ਗਿਆ।
ਬਿਲਕੁਲ, ਛੋਟੇ ਛੋਟੇ ਬੱਚੇ ਹੁੰਦੇ ਸੀਗੇ, ਗੱਡੀਆਂ ਦੇ ਨਾਲ ਖੜ ਜਾਂਦੇ ਸੀਗੇ,
ਪਤਾ ਨਹੀਂ ਲੱਗਦਾ, ਕਈ ਵਾਰ ਥੱਲੇ ਆਉਂਦੇ ਟ੍ਰੈਫਿਕ ਟਰੂਫਿਕ ਜਾਮ ਹੁੰਦੀ ਸੀ ਜਾਮ।
ਤੇ ਉਹਦਾ ਜ਼ਿੰਮੇਵਾਰ ਵੀ ਉਹ ਲੋਕਾਂ ਨੂੰ ਹੋਣਾ ਪੈਂਦਾ ਸੀ।
ਬਿਲਕੁਲ ਤੁਹਾਡੇ ਨਾਲ ਇਸ ਗੱਲ ਨਾਲ ਸਹਿਮਤ ਆ ਕਿ ਵੀ ਜਿਹੜੇ ਆਮ ਲੋਕਾਂ ਦੇ ਜਿਹੜੇ ਹੁਣ ਆਹ ਰਸਤੇ ਬਿਲਕੁਲ ਸਾਫ਼ ਨੇ, ਕਲੀਅਰ ਚਾਰੇ ਪਾਸੇ, ਬੰਦੇ ਦਾ ਧਿਆਨ ਸਿਰਫ ਲਾਈਟ ਵੱਲ ਆ ਜਾਂ ਸੇਫ ਜਾਣਾ, ਉਸ ਤੋਂ ਬਾਅਦ ਆਲੇ ਦੁਆਲੇ ਜਿਹੜੇ ਮੰਗਤੇ ਉਹ ਚਲੇ ਗਏ, ਉਹਦੇ ਨਾਲ ਬਹੁਤ ਬੈਨੀਫਿਟ ਆ।
ਜੀ ਹੁਣ ਬਿਲਕੁਲ
ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਪ੍ਰਸ਼ਾਸਨ ਪੁਲਿਸ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ।
ਸਰ ਇੱਕ ਗਾਈਡਲਾਈਨ ਦੇਖੀਏ, ਡੀਐਨਏ ਟੈਸਟ ਕਰਨ ਤੋਂ ਬਾਅਦ ਜਿਹੜੇ ਕਈ ਲੋਕ ਨੇ ਜਿਹੜੇ ਠੇਕਿਆਂ ਦੇ ਉੱਤੇ ਵੀ ਇਹਨਾਂ ਨੂੰ ਲੈ ਕੇ ਆਉਂਦੇ ਨੇ ਭਿਖਾਰੀਆਂ ਨੂੰ, ਉਸ ਤੋਂ ਬਾਅਦ ਇਹਨਾਂ ਦੇ ਨਾਲ ਜਿਹੜਾ ਕੰਮਕਾਰ ਕਰਾਉਂਦੇ ਨੇ, ਉਹਨਾਂ ਨੂੰ ਵੀ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ।
ਬਸ ਸਾਰੇ ਨੇ, ਸਾਰੇ ਦੇ ਕਾਰਵਾਈ ਨੇ, ਖਾਲੀ ਇਹ ਚੌਂਕਾਂ ਦੇ ਹੀ ਵਿੱਚ ਨਹੀਂ, ਜਿੰਨੇ ਵੀ ਧਾਰਮਿਕ ਸਥਾਨ ਨੇ ਜਾਂ ਠੇਕੇ ਨੇ ਜਾਂ ਹੋਰ ਚੀਜ਼ਾਂ ਨੇ, station, bus stand, railway station, ਉਹਨਾਂ ਦੇ ਵੀ ਪੂਰੀ ਕਾਰਵਾਈ ਹੋਣੀ ਚਾਹੀਦੀ, ਉੱਥੇ ਵੀ ਵਾਕਈ ਮੌਕੇ 'ਤੇ ਦੇਖਣਾ ਚਾਹੀਦਾ।
ਬਿਲਕੁਲ, ਸੋ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ, ਲੁਧਿਆਣਾ ਪ੍ਰਸ਼ਾਸਨ ਦਾ। ਲੁਧਿਆਣਾ ਦੇ ਵਿੱਚ ਵੀ ਵੱਖ-ਵੱਖ ਤਰੀਕੇ ਦੇ ਨਾਲ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਚੌਕਾਂ ਦੇ ਵਿੱਚ ਪ੍ਰਸ਼ਾਸਨ ਜਾ ਰਹੀ ਹੈ, ਉਹਨਾਂ ਵੱਲੋਂ ਲਗਾਤਾਰ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ, ਉਹ ਬਿਲਕੁਲ ਦੇਖ ਰੇਖ ਵੀ ਕਰ ਰਹੇ ਨੇ ਤੇ ਉਸ ਤੋਂ ਬਾਅਦ ਕਾਫੀ ਵਧੀਆ ਜਿਹੜਾ ਉਪਰਾਲਾ ਵਾ ਉਹ ਨਜ਼ਰ ਆ ਰਿਹਾ। ਜਿਹੜੇ ਲੋਕ ਨੇ ਹੋਰ ਗੱਲਬਾਤ ਕਰ ਲੈਂਦੇ ਆ ਉਹਨਾਂ ਨਾਲ ਵੀ, ਕਿਉਂਕਿ ਕਈ ਲੋਕ ਇਸ ਏਰੀਏ ਦੇ ਵਿੱਚ ਲੰਘਦੇ ਸੀਗੇ ਇਸ ਏਰੀਆ ਦੇ ਵਿੱਚ, ਰੋਜ਼ ਉਹਨਾਂ ਦਾ ਜਿਹੜਾ ਰੂਟ ਹੈ ਉਹ ਲੰਘਦਾ ਹੁੰਦਾ ਸੀਗਾ। ਪਰ ਜਿਹੜੇ ਸਾਡੇ ਨਾਲ ਬਾਈ ਮੌਜੂਦ ਨੇ, ਸਰ ਕੀ ਲੱਗਦਾ ਕਿ ਇੱਕ ਪਾਸੇ ਸਰਕਾਰ ਵੱਲੋਂ ਜਿਹੜਾ ਨਵਾਂ ਪ੍ਰੋਜੈਕਟ ਚਾਲੂ ਕੀਤਾ ਗਿਆ ਜੀਵਨ ਜੋਤ ਪ੍ਰੋਜੈਕਟ, ਪਤਾ ਉਹਦੇ ਬਾਰੇ?
ਨਹੀਂ ਸਰ, ਸਾਨੂੰ ਕੋਈ ਇਸ ਬਾਰੇ
ਅੱਛਾ, ਜਿਹੜੇ ਭਿਖਾਰੀ ਸੀਗੇ ਉਹਨਾਂ ਨੂੰ ਲੈ ਕੇ ਚਾਲੂ ਕੀਤਾ ਗਿਆ।
ਹਾਂਜੀ ਹਾਂਜੀ ਹਾਂਜੀ, ਉਹ ਠੀਕ ਆ ਭਾਜੀ ਕਿ ਬੱਚਿਆਂ ਨੂੰ ਐਦਾਂ ਦਿਖਾਉਂਦੇ ਨੇ, ਪਰ ਉਹ ਬਾਅਦ 'ਚ ਆਪਣੇ ਬੱਚਿਆਂ ਕੋਲ ਮੰਗਵਾਉਂਦੇ ਨੇ, ਉਹ ਚੀਜ਼ਾਂ ਮਾੜੀਆਂ ਲੱਗਦੀਆਂ ਨੇ ਦੇਖਣ 'ਚ, ਕਿਉਂਕਿ ਹਰ ਇੱਕ ਬੱਚੇ ਨੂੰ ਅੱਗੋਂ ਭਵਿੱਖ ਉਹਦਾ ਖਰਾਬ ਕਰ ਰਹੇ ਨੇ ਉਹ ਲਈ। ਜੇ ਬੱਚੇ ਨੂੰ ਸਟਾਰਟਿੰਗ ਤੋਂ ਹੀ ਪਤਾ ਲੱਗ ਗਿਆ ਹੈ ਕਿ ਇਹ ਚੀਜ਼ ਐਦਾਂ ਹੈ, ਉਹਨੂੰ ਹੋਰ ਕੀ ਬਿਜ਼ਨਸ ਉਹ ਕੁਛ ਕਰੇਗਾ ਨਹੀਂ, ਨਾ ਕੋਈ ਪੜ੍ਹੇਗਾ ਨਾ ਕੋਈ ਲਿਖੇਗਾ। ਉਹਨੂੰ ਪਤਾ ਕਿ ਇਸ ਨਾਲ ਈਜ਼ੀ ਵੇ ਕੋਈ ਹੈ ਹੀ ਨਹੀਂ ਕਮਾਉਣ ਦਾ। ਇਸ ਕਰਕੇ ਸਰਕਾਰ ਨੇ ਬੜੀ ਵਧੀਆ ਚੀਜ਼ ਹੈ ਬਾਰੇ ਕੀਤਾ ਜੀ।
ਲੋਕਾਂ ਦਾ ਸਾਥ ਪੂਰਾ ਹੈਗਾ।
ਬੜੀ ਵਧੀਆ ਗੱਲ ਹੈ ਸਰ।
ਬਿਲਕੁਲ, ਹੁਣ ਭਿਖਾਰੀ ਨਜ਼ਰ ਆ ਰਹੇ ਨੇ ਚੌਕਾਂ ਦੇ ਵਿੱਚ ਜਦੋਂ ਦਾ ਐਕਸ਼ਨ ਹੋਇਆ?
ਨਹੀਂ ਸਰ, ਅੱਗੇ ਨਾਲੋਂ ਬਹੁਤ ਜ਼ਿਆਦਾ ਇਸ ਚੀਜ਼ 'ਤੇ ਫਰਕ ਪੈ ਗਿਆ ਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਘੱਟ ਗਈ ਇਹ ਚੀਜ਼। ਹਾਂਜੀ, ਵਧੀਆ ਚੀਜ਼ ਹੈ ਸਰ।
ਤੇ ਇਸ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਦਾ ਜਿਹੜਾ ਡੀਐਨਏ ਟੈਸਟ ਕਰਨ ਤੋਂ ਬਾਅਦ ਕਈ ਲੋਕ ਇਹਨਾਂ ਨੂੰ ਲੈ ਕੇ ਆਉਂਦੇ ਸੀਗੇ ਬੱਚਿਆਂ ਨੂੰ, ਜਿਨ੍ਹਾਂ ਤੋਂ ਕੰਮ ਕਰਾਉਂਦੇ ਸੀਗੇ, ਜਿਹਨੂੰ ਕੰਮ ਕਿਹਾ ਜਾਂਦਾ ਹੈ, ਉਸ ਤੋਂ ਬਾਅਦ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਨੂੰ ਉਹਨਾਂ ਦੇ ਮਾਪਿਓ ਨੂੰ ਲੱਭਿਆ ਜਾਊਗਾ, ਉਹਨਾਂ ਨੂੰ ਸੌਂਪਿਆ ਜਾਊਗਾ।
ਸਰ, ਇਹ ਚੀਜ਼ ਤੇ ਵਧੀਆ ਹੋਣੀ ਚਾਹੀਦੀ ਹੈ। ਜਿਹੜੇ ਬੱਚੇ ਕਿਤੇ ਚੋਰੀ ਹੋ ਜਾਂਦੇ ਸੀ, ਚੋਰੀ ਕਰਕੇ ਛੋਟੇ ਛੋਟੇ ਹੋਸਪਿਟਲਾਂ 'ਚ, ਉਸ ਤੋਂ ਬਾਅਦ ਮਾਂ ਪਿਓ ਪਰੇਸ਼ਾਨ ਹੁੰਦੇ ਸੀ। ਜੇ ਇਹ ਚੀਜ਼ ਦੇ ਬਾਰੇ ਹੋਇਆ ਤੇ ਉਹ ਲੋਕਾਂ ਦਾ ਉਹ ਚੀਜ਼ ਬਾਰੇ ਧਿਆਨ ਹੀ ਨਹੀਂ ਜਾਊਗਾ, ਉਹਨਾਂ ਨੂੰ ਪਤਾ ਕਿ ਅੱਗੋਂ ਅਸੀਂ ਬਿਜ਼ਨਸ ਕਰਵਾ ਹੀ ਨਹੀਂ ਸਕਾਂਗੇ। ਤੇ ਇਹ ਚੀਜ਼ ਬੜੀ ਵਧੀਆ ਚੀਜ਼ ਹੈ ਜੀ।
ਬਹੁਤ ਵਧੀਆ ਉਪਰਾਲਾ।
ਹਾਂਜੀ।
ਬਿਲਕੁਲ, ਸੋ ਦੱਸ ਦਈਏ ਕਿ ਜੇਕਰ ਇਸ ਚੌਕ ਦੇ ਵਿੱਚ ਜਿਹੜੇ ਟ੍ਰੈਫਿਕ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਇਹ ਵਰਧਮਾਨ ਚੌਕ ਦੇ ਵਿੱਚ ਜਿਹੜੇ ਛੋਟੇ-ਛੋਟੇ ਬੱਚੇ ਹੁੰਦੇ ਸੀਗੇ ਜਿਨ੍ਹਾਂ ਵੱਲੋਂ ਭੀਖ ਮੰਗਿਆ ਜਾਂਦਾ ਸੀਗਾ, ਹੋਰ ਕਾਫੀ ਪਰਿਵਾਰ ਹੁੰਦਾ ਸੀਗਾ, ਹੁਣ ਉਹ ਇਸ ਰੋਡ ਦੇ ਵਿੱਚ ਬਿਲਕੁਲ ਨਜ਼ਰ ਨਹੀਂ ਆ ਰਿਹਾ, ਕਿਵੇਂ ਲੱਗਦਾ?
ਅਸੀਂ ਉਹਨਾਂ ਨੂੰ ਨਹੀਂ, ਬੱਚਿਆਂ ਨੂੰ ਅਸੀਂ ਕਿਹਾ, ਉਹਨਾਂ ਮਾਂ ਪਿਓ ਨੂੰ ਬੁਲਾ ਕੇ ਕਿਹਾ ਵੀ ਇੱਥੇ ਲੈ ਕੇ ਚੱਲ ਜਾਓ, ਇੱਥੇ ਰੋਡ ਦੇ ਵਿੱਚ ਨਹੀਂ, ਕਿਸੇ ਗੱਡੀ ਗੁੱਡੀ 'ਚ ਵੱਜ ਜਾਣਗੇ। ਅਸੀਂ ਉਹਨਾਂ ਨੂੰ ਇੱਥੋਂ ਮਨਾ ਕਰ ਦਿੱਤਾ, ਅੱਗੇ ਪਿੱਛੇ ਚਲੇ ਗਏ।
ਬਿਲਕੁਲ, ਪੰਜਾਬ ਸਰਕਾਰ ਦਾ ਇੱਕ ਉਪਰਾਲਾ ਸੀਗਾ ਜੀਵਨ ਜੋਤ ਦੇ ਤਹਿਤ ਇਹਨਾਂ ਤੇ ਕਾਰਵਾਈ ਵੀ ਹੋ ਰਹੀ ਸੀਗੀ, ਇਹਨਾਂ ਦਾ ਡੀਐਨਏ ਟੈਸਟ ਹੋਣਾ ਸੀਗਾ, ਡੀਐਨਏ ਲਗਾਤਾਰ ਟੈਸਟ ਹੋ ਰਹੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵਿੱਚ, ਸੋ ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਵਧੀਆ ਗੱਲ ਹੈ, ਪਤਾ ਲੱਗਣਾ ਚਾਹੀਦਾ ਵੀ ਬੱਚਾ ਕੌਣ ਹੈਗਾ, ਕਿਹਦਾ ਹੈ ਨਹੀਂ। ਅਤੇ ਅਸੀਂ ਤਾਂ ਪਹਿਲਾਂ ਹੀ, ਸਾਨੂੰ ਅਫਸਰਾਂ ਵੱਲੋਂ ਵੀ ਇਹੀ ਹਦਾਇਤ ਹੈ, ਜਿਹੜੇ ਕੋਈ ਭਿਖਾਰੀ ਵਗੈਰਾ ਹੈਗੇ ਇਹਨਾਂ ਨੂੰ ਹਟਾਓ। ਅਸੀਂ ਕਹਿ ਤੇ ਹੁਣ ਵੈਸੇ ਘੱਟ ਹੈ ਇੱਥੇ, ਨਹੀਂ ਮਿਲਦੇ।
ਬਿਲਕੁਲ, ਕਾਫੀ ਫਰਕ ਨਜ਼ਰ ਆ ਰਿਹਾ ਵਾ ਇੱਥੇ।
ਹਾਂਜੀ ਹਾਂਜੀ, ਬਹੁਤ ਫਰਕ ਹੈ।
ਅੱਛਾ, ਇਹ ਵਰਧਮਾਨ ਚੌਕ ਦੇ ਨਾਲ ਲੱਗਦੇ ਲੱਗਦੇ ਹੋਰ ਅੱਗੇ ਪੁਲਿਸ ਕਲੋਨੀ ਚੌਕ ਹੈ, ਉਸ ਤੋਂ ਅੱਗੇ ਜਮਾਲਪੁਰ ਚੌਕ ਹੈ, ਪਿੱਛੇ ਸਮਰਾਲਾ ਚੌਕ ਦੀ ਗੱਲ ਹੋ ਗਈ, ਤੇ ਇਸ ਏਰੀਏ ਇਸ ਰੂਟ ਦੇ ਵਿੱਚ ਹੁਣ ਕਾਫੀ ਕਮੀ ਜਿਹੜੀ ਮਹਿਸੂਸ ਹੋ ਰਹੀ ਹੈ, ਭਿਖਾਰੀ ਇੱਥੋਂ ਚਲੇ ਗਏ ਨੇ ਕਿਤੇ ਨਾ ਕਿਤੇ ਲੱਗਦਾ, ਸੋ ਇਹਨੂੰ ਕਿਵੇਂ ਦੇਖਦੇ ਹੋ?
ਹਾਂ ਹਾਂ, ਇਹ ਸਾਰਿਆਂ ਨੂੰ, ਸਾਰੇ ਚੌਂਕਾਂ ਵਾਲੇ ਮਨਾ ਕਰਦੇ ਆ, ਅਤੇ ਕੋਈ ਇੱਕਾ ਦੁੱਕਾ ਤੁਰਿਆ ਫਿਰਦਾ, ਉਹਨੂੰ ਫੇਰ ਮਨਾ ਕਰ ਦਈਦਾ। ਜੇ ਕੋਈ ਆਉਂਦਾ ਜਾਂਦਾ ਨਹੀਂ, ਕਈ ਵਾਰੀ ਆ ਜਾਂਦਾ, ਤਾਂ ਉਹਨੂੰ ਅਸੀਂ ਫੇਰ ਮਨਾ ਕਰਕੇ ਕਹਿੰਦੇ ਵੀ ਭਾਈ ਇੱਥੇ ਨਹੀਂ ਆਉਣਾ, ਤੁਸੀਂ ਆਪਣੇ ਸਾਈਡ 'ਤੇ ਜਾਓ।
ਅੱਛਾ, ਬਿਲਕੁਲ ਬੱਚੇ ਬਿਲਕੁਲ ਨਜ਼ਰ ਨਹੀਂ ਆ ਰਹੇ।
ਨਹੀਂ ਨਹੀਂ, ਬੱਚੇ ਨਹੀਂ, ਇੱਥੇ ਕੋਈ ਬੱਚਾ ਨਹੀਂ ਸਾਡੇ।
ਵਧੀਆ ਉਪਰਾਲਾ ਮਾਨ। ਬਿਲਕੁਲ, ਸੋ ਦੱਸ ਦਈਏ ਮਾਨ ਸਰਕਾਰ ਦਾ ਵਧੀਆ ਉਪਰਾਲਾ ਲੋਕਾਂ ਨੂੰ ਵੀ ਪਸੰਦ ਹੈ, ਲੋਕਾਂ ਦੇ ਨਾਲ ਨਾਲ ਲੋਕਾਂ ਦਾ ਸਾਥ ਵੀ ਜਿਹੜਾ ਪ੍ਰਸ਼ਾਸਨ ਨਾਲ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਕਾਰਵਾਈ ਹੋ ਰਹੀ ਹੈ, ਲੁਧਿਆਣਾ ਦੇ ਵਿੱਚ ਦੀ ਗੱਲ ਕਰੀਏ ਤੇ ਲੁਧਿਆਣਾ ਸਟੇਸ਼ਨ ਦੇ ਉੱਤੇ ਵੀ, ਬੱਸ ਅੱਡੇ ਦੇ ਉੱਤੇ ਵੀ ਜਿਹੜੀ ਆ ਕਾਰਵਾਈ ਹੋਈ ਹੈ, ਤੇ ਉਸ ਤੋਂ ਬਾਅਦ ਜਦੋਂ ਇਹ ਕਾਰਵਾਈ ਹੋਈ ਤਾਂ ਉਸ ਤੋਂ ਬਾਅਦ ਜਿਹੜੇ ਭਿਖਾਰੀ ਸੀਗੇ ਸੜਕਾਂ ਤੋਂ, ਚੌਕਾਂ ਦੇ ਵਿੱਚੋਂ ਗਾਇਬ ਹੁੰਦੇ ਨਜ਼ਰ ਆ ਗਏ, ਕਿਉਂਕਿ ਇਸ ਟਾਈਮ ਦੀ ਜੇਕਰ ਗੱਲ ਕਰੀਏ ਤਾਂ ਇਸ ਟਾਈਮ ਰੋਡ ਦੇ ਉੱਤੇ, ਸੜਕਾਂ ਦੇ ਉੱਤੇ ਭਿਖਾਰੀ ਬਿਲਕੁਲ ਨਜ਼ਰ ਨਹੀਂ ਆ ਰਹੇ, ਕਿਉਂਕਿ ਇਹ ਉਹੀ ਸਮਾਂ ਵਾ ਜਿਸ ਸਮੇਂ ਦੇ ਵਿੱਚ ਲੋਕ ਆਪਣੇ ਘਰਾਂ ਨੂੰ ਜਾਂਦੇ ਸੀਗੇ, ਕੰਮਾਂ ਕਾਰਾਂ ਤੋਂ ਛੁੱਟੀ ਹੁੰਦੀ ਸੀਗੀ, ਉਸ ਤੋਂ ਬਾਅਦ ਘਰਾਂ ਨੂੰ ਜਾਂਦੇ ਸੀਗੇ ਤੇ ਉਸ ਟਾਈਮ ਇਹ ਪੂਰਾ ਚੌਕ ਜਿਹੜਾ ਹੁੰਦਾ ਸੀਗਾ, ਇਸ ਪੂਰੇ ਚੌਕ ਦੇ ਵਿੱਚ ਜਿਹੜਾ ਭਿਖਾਰੀਆਂ ਨੇ ਅੱਡਾ ਆਪਣਾ ਜਮਾਇਆ ਹੁੰਦਾ ਸੀਗਾ ਤੇ ਲੋਕ ਇੱਥੇ ਖੜੇ ਹੁੰਦੇ ਸੀਗੇ। ਗੱਡੀਆਂ ਦੇ ਨਾਲ ਨਾਲ ਗੱਡੀਆਂ ਦੇ ਵਿੱਚੋਂ ਜਿਹੜਾ ਸੀਸੇ ਖਟਖਟਾਣੇ, ਦਰਵਾਜ਼ਾ ਖਟਖਟਾਣਾ, ਉਸ ਤੋਂ ਬਾਅਦ ਉਹਨਾਂ ਦੇ ਨਾਲ ਜਿਹੜੀ ਹੈ ਡਿਮਾਂਡ ਕਰਨੀ ਪੈਸਿਆਂ ਦੀ, ਭੀਖ ਮੰਗਣਾ। ਸੋ ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਉਪਰਾਲਾ ਵਾ ਉਹ ਪੰਜਾਬ ਸਰਕਾਰ ਦਾ ਕਿਤੇ ਨਾ ਕਿਤੇ ਨਜ਼ਰ ਆਇਆ। ਜਿਹੜੇ ਲੋਕ ਇੱਥੇ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਲਗਾਤਾਰ ਇਹ ਜਿਹੜਾ ਸਾਥ ਹੈ ਪੰਜਾਬ ਸਰਕਾਰ ਨੂੰ, ਸੂਬਾ ਸਰਕਾਰ ਨੂੰ ਹੈਗੀ, ਕਿਉਂਕਿ ਇੱਕ ਪਾਸੇ ਲੋਕਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਕੰਮ ਹੈ ਉਹ ਕਾਫੀ ਵਧੀਆ, ਸ਼ਲਾਘਾਯੋਗ ਕੰਮ ਜਿਹੜਾ ਹੋ ਰਿਹਾ। ਸੋ ਕਿਤੇ ਨਾ ਕਿਤੇ ਕਾਫੀ ਵਧੀਆ ਜਿਹੜਾ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ। ਹੁਣ ਦੇਖਣਾ ਹੋਵੇਗਾ ਕਿ ਇੱਕ ਪਾਸੇ ਫਰਕ ਕਾਫੀ ਪਿਆ ਹੋਇਆ ਨਜ਼ਰ ਆ ਰਿਹਾ ਵਾ, ਚੌਕਾਂ ਦੇ ਵਿੱਚੋਂ ਜਿਹੜੇ ਭਿਖਾਰੀ ਸੀਗੇ ਗਾਇਬ ਹੋਏ ਵੀ ਨਜ਼ਰ ਆ ਰਹੇ ਨੇ ਤੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜਾ ਕੰਮ ਹੈ ਕਾਫੀ ਵਧੀਆ ਹੋਇਆ। ਸੋ ਦੇਖਣਾ ਹੋਵੇਗਾ ਕਿ ਇੱਕ ਪਾਸੇ ਐਕਸ਼ਨ ਲਗਾਤਾਰ ਚਾਲੂ ਹੈ, ਡੀਐਨਏ ਟੈਸਟ ਲਗਾਤਾਰ ਕਰਵਾਏ ਜਾ ਰਹੇ ਨੇ, ਡੀਐਨਏ ਟੈਸਟ ਤੋਂ ਬਾਅਦ ਹੋਰ ਕੀ ਕੀ ਉਪਰਾਲਾ ਜਿਹੜਾ ਕੀਤਾ ਜਾਂਦਾ ਪੰਜਾਬ ਸਰਕਾਰ ਵੱਲੋਂ। ਸੋ ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਹੁਣ ਜਿਹੜੀ ਕਮੀ ਨਜ਼ਰ ਆ ਰਹੀ ਹੈ, ਹੁਣ ਜਿਹੜੇ ਭਿਖਾਰੀ ਘਟ ਚੁੱਕੇ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਐਕਸ਼ਨ ਲਗਾਤਾਰ ਜਾਰੀ ਰਹਿੰਦਾ ਵਾ ਜਾਂ ਇਹ ਐਕਸ਼ਨ ਦੇ ਵਿੱਚ ਥੋੜੇ ਦਿਨ ਕੰਮ ਚੱਲਣ ਤੋਂ ਬਾਅਦ ਰੋਕ ਹੋ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਹੁਣ ਦੀ ਜੇਕਰ ਗੱਲ ਕਰੀਏ ਤੇ ਹੁਣ ਬਿਲਕੁਲ ਲੋਕ ਸੁਰੱਖਿਅਤ ਨੇ, ਲੋਕ ਵਧੀਆ ਮਹਿਸੂਸ ਕਰ ਰਹੇ ਨੇ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।